ਬੜੇ ਚਿਰਾਂ ਬਾਅਦ ਵੀਰੇ ਫੋਨ ਤੇਰਾ ਆਇਆ, ਰੱਖੜੀ ਦਾ ਵੀਰਾ ਤੈਨੂੰ ਚੇਤਾ ਮੈਂ ਕਰਾਇਆ। ਫੜ ਕੇ ਉਂਗਲ ਜੀ ਨੂੰ ਚੱਲਣਾ ਸਿਖਾਇਆ, ਅੱਜ ਤੱਕ ਦੀ ਉਹੀ ਤੇਰਾ ਰਾਹ ਵੀਰ ਨਾ। ਵਿੱਚ ਪਰਦੇਸਾਂ ਜਾ ਕੇ ਬੈਠਾ ਬੜੀ ਦੂਰ ਆ ਜਾ, ਭੈਣ ਕੋਲੋਂ ਰੱਖੜੀ ਬਣਾ ਵੀਰ ਨਾ ਵੇ ਆ ਜਾ, ਭੈਣ ਕੋਲੋਂ ਰੱਖੜੀ ਬਣਾ ਵੀਰ ਨਾ। ਰੱਖੜੀ ਦੇ ਦਿਨ ਮੈਨੂੰ ਚੜਿਆ ਸੀ ਚਾਅ, ਬੜੇ ਚਾਵਾਂ ਨਾਲ ਪੇਕਿਆਂ ਦੇ ਜਾਊਂਗੀ। ਸੋਫੇ ਤੇ ਬਿਠਾ ਕੇ ਮੇਰੇ ਸੋਹਣੇ ਵੀਰ ਨੂੰ ਮੈਂ ਉਹਦੇ ਗੁੱਟ ਉੱਤੇ ਰੱਖੜੀ ਸਜਾਊਂਗੀ। ਮੱਥੇ ਤੇ ਤਿਲਕ ਲਾ ਕੇ ਸੋਹਣੇ ਵੀਰ ਦੇ ਲੰਮੀ ਉਮਰ ਦੀ ਮੰਗੂਗੀ ਦੁਆ ਵੀਰ ਨਾ। ਵਿੱਚ ਪਰਦੇਸਾਂ ਜਾ ਕੇ ਬੈਠਾ ਬੜੀ ਦੂਰ ਆ ਜਾ, ਭੈਣ ਕੋਲੋਂ ਰੱਖੜੀ ਬਣਾ ਵੀਰ ਨਾ ਵੇ ਆ ਜਾ, ਭੈਣ ਕੋਲੋਂ ਰੱਖੜੀ ਬਣਾ ਵੀਰ ਨਾ ਵੇ ਆ ਜਾ, ਭੈਣ ਕੋਲੋਂ ਰੱਖੜੀ ਬਣਾ ਵੀਰ ਨਾ। ਨਿੱਕੇ ਨਿੱਕੇ ਹੁੰਦਿਆਂ ਦੇ ਮਰ ਗਏ ਸੀ ਮਾਪੇ, ਤੈਨੂੰ ਜਾਮ ਨਹੀਂ ਸੀ ਦਿੱਤੀ ਛੋਟੀ ਭੈਣ ਦੀ। ਹੱਥਾਂ ਵਿੱਚ ਹੱਥ ਦੇ ਤੇ ਬੇਬੇ ਬਾਪੂ ਨੇ ਬੇ ਅੱਗੋਂ ਹਿੰਮਤ ਪਈ ਨਾ ਕੁਝ ਕਹਿਣ ਦੀ। ਹੱਥਾਂ ਵਿੱਚ ਹੱਥ ਦੇ ਤੇ ਬੇਬੇ ਬਾਪੂ ਨੇ ਬੇ ਅੱਗੋਂ ਹਿੰਮਤ ਪਈ ਨਾ ਕੁਝ ਕਹਿਣ ਦੀ। ਬੁੱਕਲ ਚ ਲੈ ਕੇ ਵੀਰੇ ਮਾਰਦਾ ਸੀ ਤਾਂ, ਬੁੱਕਲ ਚ ਲੈ ਕੇ ਵੀਰੇ ਮਾਰਦਾ ਸੀ ਤਾਂ, ਤੇਰੇ ਅੱਖੀਆਂ ਦੇ ਵਿੱਚੋਂ ਵੀਰੇ ਸੁੱਕੇ ਨੀਰ ਨਾ। ਵਿੱਚ ਪਰਦੇਸਾਂ ਜਾ ਕੇ ਬੈਠਾ ਬੜੀ ਦੂਰ ਆ ਜਾ, ਭੈਣ ਕੋਲੋਂ ਰੱਖੜੀ ਬਣਾ ਵੀਰ ਨਾ ਵੇ ਆ ਜਾ, ਭੈਣ ਕੋਲੋਂ ਰੱਖੜੀ ਬਣਾ ਵੀਰ ਨਾ ਵੇ ਆ ਜਾ, ਭੈਣ ਕੋਲੋਂ ਰੱਖੜੀ ਬਣਾ ਵੀਰ ਨਾ। ਮੈਂ ਮਸਾਲਿਆ ਸਖੀਓ ਸੁਖ ਸੁਰਣੀ ਦੇ ਜੀ ਨਾਲ, ਤਨ ਮਨ ਮੇਰਾ ਠਰ ਗਿਆ, ਕੋਈ ਸ਼ੀਤਲ ਹੋ ਗਈ ਨੀ ਸਖੀਓ ਪਿਆਰੀਓ ਜਾਨ।
ਹੋਰ ਲਾ ਦੇ ਇੱਕ।
ਇਲਾਇਚੀਆਂ ਭੈਣੇ ਦੋਹੇ ਚੰਗੀ ਜੀ ਚੀਜ਼, ਤੈਨੂੰ ਤਾਂ ਮੈਂ ਐ ਰੱਖਾਂ ਜਿਵੇਂ ਦੰਦਾਂ ਵਿਚਾਲੇ ਜੀਆਂ ਨੂੰ ਤੋਂ ਪਿਆਰੀ ਗੇ ਜੀ।
ਡੋਲ ਗਿਆ ਮੇਰਾ ਵੀ ਤੇਰੇ ਚਿਹਰੇ ਤੇ, ਮਨ
ਮਨ ਡੋਲ ਗਿਆ ਮੇਰਾ ਵੀ ਤੇਰੇ ਚਿਹਰੇ ਤੇ, ਮਨ ਡੋਲ ਗਿਆ ਮੇਰਾ ਵੀ ਤੇਰੇ ਚਿਹਰੇ ਤੇ, ਡੋਲ ਗਿਆ।
ਮਨ ਡੋਲ
ਭਾਈ, ਸਾਰੇ ਵਾਰੀ ਵਾਰੀ ਸਿਰ ਨਾਲ ਬੋਲੀਆਂ ਪਾਉਂਦੀਆਂ। ਨੱਚਣਾ ਤਾਂ ਹੁਣ ਨੱਚ ਲੋ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੋ।
ਰੰਗੀਲਾ ਮੈਂ ਸੋਨੇ ਦੀਆਂ ਮੇਖਾਂ, ਚਰਖਾ ਮੇਰਾ ਰੰਗ ਰੰਗੀਲਾ, ਮੈਂ ਸੋਨੇ ਦੀਆਂ ਮੇਖਾਂ। ਮਾਂ ਮੇਰੇ ਨੇ ਯਾਦ ਆਇਆ, ਬੱਚਾ ਚੜ ਕੇ ਬਲ ਦੇਖਾਂ। ਮਾਂ ਮੇਰੇ ਨੇ ਯਾਦ ਆਇਆ, ਬੱਚਾ ਚੜ ਕੇ ਬਲ ਦੇਖਾਂ। ਮਾਂ ਮੇਰੇ ਨੇ ਚਰਖਾ ਦਿੱਤਾ, ਚਿੱਟੀ ਲਿਆਂਦੀ ਰੂਹ, ਸਾਰਾ ਸਾਰਾ ਕਟਿਆ ਕਰੂ, ਕਟਿਆ ਕਰੂ ਤੇਰੀ ਰੂਹ, ਸਾਰੇ ਕਟਿਆ ਕਰੂ, ਕਟਿਆ ਕਰੂ ਤੇਰੀ ਰੂਹ, ਸਾਰਾ ਕਟਿਆ ਕਰੂ, ਕਟਿਆ ਕਰੂ ਤੇਰੀ ਰੂਹ, ਸਾਰੇ ਕਟਿਆ ਕਰੂ, ਕਟਿਆ ਕਰੂ ਤੇਰੀ ਰੂਹ ਸਾਰਾ।
ਅੰਬਾਂ ਨੂੰ ਤਾਂ ਅੰਬ ਲੱਗ ਜਾਂਦੇ, ਜੰਡੀਆਂ ਨੂੰ ਲੱਗਦੇ ਖੋਖੇ, ਹਟ ਗਿਆ ਮੋਹ ਕਰਨੋਂ, ਮਿੱਠੇ ਮਾਰਦਾ ਪੋਚੇ, ਹਟ ਗਿਆ ਮੋਹ ਕਰਨੋਂ। ਮਿੱਠੇ ਮਾਰਦਾ ਪੋਚੇ, ਹਟ ਗਿਆ ਮੋਹ ਕਰਨੋਂ। ਮਿੱਠੇ ਮਾਰਦਾ ਪੋਚੇ, ਹਟ ਗਿਆ ਮੋਹ ਕਰਨੋਂ। ਮਿੱਠੇ ਮਾਰਦਾ ਪੋਚੇ।
ਅੰਬੇ ਕੋਲੇ ਅੰਬਲੀ, ਆਕਾਸ਼ ਕੋਲੇ ਤਾਰਾ, ਅਕਲੇ ਹੋਵੇ ਨੀ ਭਾਵੇਂ ਰੰਗੇ ਹੋਵੇ ਕਾਲਾ। ਅਕਲੇ ਹੋਵੇ ਨੀ ਭਾਵੇਂ ਰੰਗੇ ਹੋਵੇ ਕਾਲਾ, ਅਕਲੇ ਹੋਵੇ ਨੀ
ਲੱਗਣੋਂ ਹਟ ਗਏ ਅੰਬਾਂ ਨੂੰ ਅੰਬ ਲੱਗਣੋਂ ਹਟ ਗਏ, ਕਿੱਕਰਾਂ ਨੂੰ ਹਟ ਗਏ ਕੋਕੇ, ਤੂੰ ਉਹ ਛੱਡ ਗਿਆ ਵੇ। ਮਿੱਠੇ ਮਾਰਦਾ ਪੋਚੇ, ਤੂੰ ਉਹ ਛੱਡ ਗਿਆ ਵੇ। ਮਿੱਠੇ ਮਾਰਦਾ ਪੋਚੇ।
ਹੋਈਆਂ ਨੱਚ ਟੱਪ ਰਹੀਆਂ, ਸਾਨੂੰ ਇੱਕ ਮੌਕਾ।
ਓਲੇ ਖੜ ਕੇ ਵੇਖੀ ਜਾਵਾਂ, ਲੱਗਦੀ ਬੜੀ ਪਿਆਰੀ ਨੀ, ਖੜ ਕੇ ਗੱਲ ਸੁਣ ਲੈ, ਕਿਉਂ ਕਰਦੀ ਐ ਕਾਹਲੀ ਨੀ? ਖੜ ਕੇ ਗੱਲ ਸੁਣ ਲੈ, ਕਿਉਂ ਕਰਦੀ ਐ ਕਾਹਲੀ ਨੀ? ਖੜ ਕੇ ਗੱਲ ਸੁਣ ਲੈ, ਕਿਉਂ ਕਰਦੀ ਐ ਕਾਹਲੀ ਨੀ? ਖੜ ਕੇ ਗੱਲ ਸੁਣ ਲੈ। ਵੇ ਸਾਉਣ ਮਹੀਨੇ ਪਿੱਪਲੀ ਪੀਂਘਾਂ ਅਸੀਂ ਸੋਹਣਿਆ ਪਾਈਆਂ, ਵੇ ਬਾਗਾਂ ਦੇ ਵਿੱਚ ਮੋਰ ਬੋਲਦੇ, ਬਾਗਾਂ ਦੇ ਵਿੱਚ ਮੋਰ ਬੋਲਦੇ, ਪਾਣੀ ਵਿੱਚ ਮਗਰਿਆਈਆਂ ਵੇ ਤੀਆਂ ਸਾਉਣ ਦੀਆਂ, ਅਸੀਂ ਸੋਹਣਿਆ ਲਾਈਆਂ ਵੇ ਤੀਆਂ ਸਾਉਣ ਦੀਆਂ, ਅਸੀਂ ਸੋਹਣਿਆ ਲਾਈਆਂ ਵੇ ਤੀਆਂ ਸਾਉਣ ਦੀਆਂ, ਅਸੀਂ ਸੋਹਣਿਆ ਲਾਈਆਂ ਵੇ ਤੀਆਂ ਸਾਉਣ ਦੀਆਂ।
ਚਿੱਟੇ ਕਪਾਹ ਦੀਆਂ ਚਿੱਟੀਆਂ ਵੇ ਫੁੱਟੀਆਂ, ਚੜ੍ਹ ਗਿਆ ਸਾਉਣ ਸਹੁਰੇ ਦੇਣਗੇ ਵੇ ਛੁੱਟੀਆਂ। ਚੜ੍ਹ ਗਿਆ ਸਾਉਣ ਸਹੁਰੇ ਦੇਣਗੇ ਵੇ ਛੁੱਟੀਆਂ। ਚੜ੍ਹ ਗਿਆ ਸਾਉਣ ਸਹੁਰੇ ਦੇਣਗੇ ਵੇ ਛੁੱਟੀਆਂ। ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ, ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ, ਗਿੱਧਾ ਪਾ ਰਹੀਆਂ।
ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਨਣਦ ਸੋਹਣੀ ਆਰ ਜੱਚਦੀ, ਸੋਹਣੀ ਪਾਰ ਜੱਚਦੀ, ਵੇਖੋ ਗਿੱਧੇ ਵਿੱਚ ਸੋਹਣੀ ਮਟਿਆਰ ਨੱਚਦੀ, ਵੇਖੋ ਗਿੱਧੇ ਵਿੱਚ ਸੋਹਣੀ ਮਟਿਆਰ ਨੱਚਦੀ, ਵੇਖੋ ਗਿੱਧੇ ਵਿੱਚ ਸੋਹਣੀ ਮਟਿਆਰ ਨੱਚਦੀ।
ਕੁੜੇ, ਮੇਰੀ ਗੱਲ ਸੁਣ।
ਸੋਹਣੀਏ ਨਿਆਰੀ ਸਾਡੇ ਵਿਰਸੇ ਦੀ, ਟੌਰ ਸੋਹਣੀਏ ਨਿਆਰੀ ਸਾਡੇ ਵਿਰਸੇ ਦੀ,
ਟੌਰ ਸੋਹਣੀਏ ਨਿਆਰੀ ਸਾਡੇ ਵਿਰਸੇ ਦੀ,
ਟੌਰ ਸੋਹਣੀਏ ਨਿਆਰੀ ਸਾਡੇ ਵਿਰਸੇ ਦੀ।
ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚਾਬੀ, ਸੱਚੇ ਸਤਿਗੁਰ ਨੇ ਸੋਹਣੀ ਦੁਨੀਆ ਸਾਜੀ, ਸੱਚੇ
ਸਤਿਗੁਰ ਨੇ ਸੋਹਣੀ ਦੁਨੀਆ ਸਾਜੀ, ਸੱਚੇ ਸਤਿਗੁਰ ਨੇ ਸੋਹਣੀ ਦੁਨੀਆ ਸਾਜੀ, ਸੱਚੇ ਸਤਿਗੁਰ ਨੇ। ਆਈ ਬਾਬਾ ਨਾਨਕਾ ਤੂੰ ਲਾਈ ਬਾਬਾ ਨਾਨਕਾ, ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ।